ਅੱਜ ਬੰਗਲਾਦੇਸ਼ ਦੀ ਸਾਬਕਾ ਪ੍ਰਧਾਨ ਮੰਤਰੀ ਸ਼ੇਖ ਹਸੀਨਾ ਨੂੰ ਉੱਥੋਂ ਦੀ ਅਦਾਲਤ ਵੱਲੋਂ ਫਾਂਸੀ ਦੀ ਸਜ਼ਾ ਸੁਣਾ ਦਿੱਤੀ ਗਈ। ਤੁਸੀਂ ਦੇਖ ਰਹੇ ਹੋ ਇਨਸਾਈਡ ਸਟੋਰੀ ਨਿਊਜ਼। ਅਸੀਂ ਇਹ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਜੋ ਕਿ ਬੰਗਲਾਦੇਸ਼ ਦੇ ਨਾਲ ਸੰਬੰਧਿਤ ਹੈ। ਦੋ ਹਜ਼ਾਰ ਚੌਵੀ ਜੁਲਾਈ ਮਹੀਨੇ ਵਿੱਚ ਬੰਗਲਾਦੇਸ਼ 'ਚ ਇੱਕ ਵੱਡਾ ਅੰਦੋਲਨ ਹੋਇਆ ਅਤੇ ਇਸ ਦੌਰਾਨ ਕਾਫੀ ਉੱਥੇ ਨੁਕਸਾਨ ਹੋਇਆ ਅਤੇ ਅੱਜ ਸਾਬਕਾ ਪ੍ਰਧਾਨ ਮੰਤਰੀ ਸ਼ੇਖ ਹਸੀਨਾ ਨੂੰ ਉੱਥੋਂ ਦੀ ਅਦਾਲਤ ਦੇ ਜੱਜ ਗੁਲਾਮ ਮੁਰਤਜ਼ਾ ਮੋਜਮਦਾਰ ਨੇ ਦੋਸ਼ ਉਹਨਾਂ ਤੇ ਤੈਅ ਕਰਦੇ ਹੋਏ ਉਹਨਾਂ ਨੂੰ ਫਾਂਸੀ ਦੀ ਸਜ਼ਾ ਸੁਣਾਉਣ ਦਾ ਫੈਸਲਾ ਕਰ ਦਿੱਤਾ। ਦੱਸ ਦਈਏ ਕਿ ਉਹਨਾਂ ਦੀ ਸੱਤਾ ਦੇ ਦੌਰਾਨ ਉੱਥੇ ਇੱਕ ਵੱਡਾ ਅੰਦੋਲਨ ਹੋਇਆ ਸੀ, ਸਰਕਾਰੀ ਪ੍ਰਾਪਰਟੀਆਂ ਨੂੰ ਕਾਫੀ ਵੱਡਾ ਨੁਕਸਾਨ ਹੋਇਆ ਅਤੇ ਇਸ ਦੌਰਾਨ ਜਿੱਥੇ ਪ੍ਰਾਪਰਟੀਆਂ ਨੂੰ ਨੁਕਸਾਨ ਹੋਇਆ, ਲੁੱਟ ਖੋਹ ਹੋਈ ਅਤੇ ਲਗਭਗ ਇੱਕ ਹਜ਼ਾਰ ਦੇ ਕਰੀਬ ਲੋਕ ਮਾਰੇ ਗਏ। ਅਦਾਲਤ ਨੇ ਮੰਨਿਆ ਕਿ ਸ਼ੇਖ ਹਸੀਨਾ ਪ੍ਰਧਾਨ ਮੰਤਰੀ ਇਹ ਸਭ ਰੋਕਣ ਵਿੱਚ ਅਸਫਲ ਹੋਏ ਅਤੇ ਉਹਨਾਂ ਵੱਲੋਂ ਅੰਦੋਲਨ ਦੌਰਾਨ ਕਈ ਇਸ ਤਰ੍ਹਾਂ ਦੇ ਫੈਸਲੇ ਲਏ ਗਏ ਜੋ ਮਾਨਵਤਾ ਦੇ ਅਧਿਕਾਰਾਂ ਦਾ ਹਨਨ ਕਰਦੇ ਹਨ। ਅਸਫਲ ਪ੍ਰਧਾਨ ਮੰਤਰੀ ਸਾਬਤ ਹੋਣ ਤੇ ਜਦੋਂ ਉੱਥੇ ਅੰਦੋਲਨ ਹੋਇਆ ਅਤੇ ਉਹਨਾਂ ਦੇ ਖਿਲਾਫ ਜਦੋਂ ਲੋਕ ਇਕੱਠ ਹੋਇਆ, ਤਾਂ ਉਹ ਉੱਥੋਂ ਨੱਸ ਕੇ ਭਾਰਤ ਦੇਸ਼ ਦੀ ਸ਼ਰਨ ਵਿੱਚ ਆ ਗਏ ਅਤੇ ਹੁਣ ਵੀ ਉਹ ਭਾਰਤ ਦੇਸ਼ ਵਿੱਚ ਰਹਿ ਰਹੇ ਹਨ। ਤੁਹਾਨੂੰ ਦੱਸ ਦਈਏ ਕਿ ਇਹ ਅਦਾਲਤ ਦਾ ਜੋ ਫੈਸਲਾ ਆਇਆ ਹੈ, ਦੋ ਹਜ਼ਾਰ ਛੱਬੀ ਦੇ ਵਿੱਚ ਬੰਗਲਾਦੇਸ਼ 'ਚ ਹੋਣ ਵਾਲੇ ਚੋਣਾਂ ਤੋਂ ਪਹਿਲਾਂ ਅਦਾਲਤ ਵੱਲੋਂ ਇਹ ਫੈਸਲਾ ਸੁਣਾਇਆ ਗਿਆ ਹੈ ਅਤੇ ਇਸ ਨੂੰ ਲੈ ਕੇ ਉਹਨਾਂ ਦੀ ਜੋ ਸਿਆਸੀ ਪਾਰਟੀ ਹੈ, ਉਸ ਵੱਲੋਂ ਵੀ ਵਿਰੋਧ ਦਰਜ ਕੀਤਾ ਜਾ ਰਿਹਾ ਹੈ। ਇਸ ਤੋਂ ਇਲਾਵਾ ਸਾਬਕਾ ਪ੍ਰਧਾਨ ਮੰਤਰੀ ਸ਼ੇਖ ਹਸੀਨਾ ਨੇ ਇਸ ਪੂਰੇ ਫੈਸਲੇ ਨੂੰ ਲੈ ਕੇ ਰਾਜਨੀਤਿਕ ਕਰਾਰ ਦਿੱਤਾ ਹੈ। ਤੁਸੀਂ ਦੇਖ ਰਹੇ ਸੀ ਇਨਸਾਈਡ ਸਟੋਰੀ ਨਿਊਜ਼। ਮੈਂ ਰਜੇਸ਼ ਗੁਲਜ਼ਾਰ, ਕੋਟਕਪੂਰਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਗੱਲ ਹੋਰ, ਜੇਕਰ ਤੁਹਾਨੂੰ ਸਾਡੀ ਜਾਣਕਾਰੀ ਵਧੀਆ ਲੱਗਦੀ ਹੈ ਤਾਂ ਸਾਡੇ ਫੇਸਬੁੱਕ ਪੇਜ, YouTube page ਨੂੰ, ਇੰਸਟਾਗ੍ਰਾਮ, ਪਬਲਿਕ ਐਪ ਤੇ ਵੀ ਸਾਨੂੰ ਤੁਸੀਂ ਫੋਲੋ ਕਰ ਸਕਦੇ ਹੋ। ਧੰਨਵਾਦ। ਜੈ ਸ਼੍ਰੀ ਰਾਮ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।